ਵੇਖ ਹਾਂ, ਕਿੱਡੀਆਂ ਐਨਕਾਂ ਲਾ ਕੇ ਐਨਕ ਬਾਬੂ ਬਣ ਕੇ ਬੈਠੀ ਆ। ਹੈ ਆਪਣੇ ਘਰ ਅੰਤਰਾ ਨੌਵਾਂ ਚ ਗੋਹਾ ਨਹੀਂ ਨਿਕਲਦਾ ਤੇ ਇੱਥੇ ਕਿੱਡੀ ਲਿਸ਼ਕ ਪੁਸ਼ਕ ਕੇ ਬੈਠੀ ਜਿੱਦਾਂ ਕੁੜਮੀ ਆਈ ਹੁੰਦੀ ਆ। ਹੈ ਕਿਤੇ ਸ਼ਰਮ ਦਾ ਘਾਟਾ? ਬੰਦਾ ਕਿਤੇ ਨਾਲ ਕੁੱਖ ਕਰਵਾ ਹੀ ਲੈਂਦਾ ਵਾ ਤੇ ਕੱਖ ਭੰਨ ਕੇ ਦੋਹਰਾ ਨਹੀਂ ਕੀਤਾ, ਜਿੱਦਾਂ ਹੱਥਾਂ ਨੂੰ ਮਹਿੰਦੀ ਲਾਈ ਹੁੰਦੀ ਆ, ਗੋਡੇ ਘੁੱਟੀ ਜਾਂਦੀ ਆ। ਜਿੰਨੇ ਜਹਾਨ ਦੇ ਨਖਰੇ ਆ ਸਭ ਇਹ ਜਨਾਨੀ ਕੋ ਆ, ਚਲਿੱਤਰੋ ਕੇ ਥਾਂ ਦੀ। ਨਿਕਲਣਾ ਪਤਾ ਨਹੀਂ ਕਦੋਂ ਇਹਨੇ ਸਗਾਤ ਨੇ ਮੂੰਹ ਕੀ ਜਾਂਦਾ।
ਲੈ ਵਹੁਟੀ ਨੇ ਤੇ ਨਿਆਣਿਆਂ ਨੇ ਜਿੱਦ ਕਰਕੇ ਮੈਨੂੰ ਰਾਤ ਰੱਖ ਲਿਆ ਵਾ ਤੇ ਮਨਜਿੰਦਰ ਵਿਚਾਰਾ ਮੈਨੂੰ ਉੱਥੇ ਢੀਕਦਾ ਹੋਣਾ ਵਾ। ਕੀ ਕਰਾਂ ਮੈਂ? ਮੈਂ ਤਾਂ ਤਾਈ ਨੂੰ ਵੀ ਨੀ ਕਹਿ ਕੇ ਆਈ ਵੀ ਰਾਤ ਦੀ ਰੋਟੀ ਪਕਾ ਦੀ ਤੂੰ। ਮੈਨੂੰ ਤੇ ਇਹ ਸੀ ਮੈਂ ਵਾਪਸ ਚਲ ਜਾਣਾ ਵਾ, ਤੇ ਹੁਣ ਉਹ ਕਹਿ ਕੇ ਸੂਟ ਹੀ ਬਦਲਾ ਗਈ ਆ ਮੇਰਾ ਵੀ ਭੂਆ ਤੂੰ ਸੂਟ ਬਦਲ ਲਾ ਤੇ ਅੱਜ ਰਾਤ ਆਪਾਂ ਜਾਣ ਨਹੀਂ ਦੇਣਾ। ਸਾਰੇ ਨਿਆਣੇ ਜਿੱਦ ਕਰਨ ਡੇ ਤੇ ਜੇ ਹੁਣ ਜਾਵਾਂ ਨਾ ਤੇ ਫਿਰ ਵੀ ਮਾੜੀ ਗੱਲ ਵਾ। ਚੱਲ ਕੋਈ ਨਹੀਂ, ਇੱਕ ਰਾਤ ਰਹਿ ਪੈਣੀ, ਇੱਕ ਰਾਤ ਦੀ ਕਿਹੜੀ ਗੱਲ ਵਾ।
ਲੈ ਮਸੰਮੀ ਛਿੱਲਣ ਡਏ ਜੇ?
ਉਹ ਪਰੇ ਹੋ ਜਾ ਤੂੰ, ਮਸਮੀ ਲੈਣ ਡਿਆ ਵਾਂ।
ਹਾਏ ਹਾਏ, ਮੈਂ ਤਾਂ ਕੱਲ ਦੀ ਸੋਚਣ ਡਈ ਆ ਵੀ ਆਪਣਾ ਫਲ ਲੱਗਾ ਵਾ ਤੇ ਪਹਿਲਾ ਫਲ ਤੋੜ ਕੇ ਤੇ ਬਹਿ ਕੇ ਖਾਣੇ ਆ।
ਸੋਚੀਦਾ ਨਹੀਂ ਹੁੰਦਾ।
ਹਾਂ।
ਕੰਮ ਕਰੀਦਾ ਹੁੰਦਾ, ਤੋੜ ਕੇ ਖਾਈਦਾ ਹੁੰਦਾ, ਚੰਗਾ।
ਨਾ ਤੇ ਆਹ ਕਿਹਦੇ ਵਾਸਤੇ ਛਿੱਲੀ ਆ?
ਉਹ ਇਹ ਤੇ ਮੇਰੀ ਭੈਣ ਬਿਮਾਰ ਰਹਿੰਦੀ ਆ, ਚੱਲ ਮੈਂ ਕਿਹਾ ਆਈ ਆ ਤੇ ਖਵਾ ਦਾਂ ਉਹਨੂੰ। ਮੁੱਲ ਲਈਆਂ ਨਹੀਂ ਕਦੇ, ਮਹਿੰਗੀਆਂ ਬਹੁਤ ਵਾ।
ਆਹੋ, ਭੈਣ ਤੋਂ ਲੰਗਰ ਚ ਪਕਾ ਪਕਾ ਖਵਾਲਣ ਡਈ ਆ ਤੇ ਜਿਹੜੀ ਖਵਾਲਦੀ ਆ ਉਹਦੇ ਹੱਥੋਂ ਪਲੇਟ ਖੋਈ ਜਾਣਾ, ਪਰੇ ਨੂੰ ਕਰੀ ਜਾਣਾ।
ਉਹ ਜਿਹੜਾ ਕੋਈ ਖਾਣ ਡਈ ਆ ਨਾ, ਮੈਂ ਲਿਆ ਕੇ ਦਿੰਦਾ ਤੈਨੂੰ, ਚੰਗਾ।
ਤੇ ਸਾਨ ਕਰਦਾ ਵਾਂ ਮਾਲਕਾ ਮੈਂ ਵੀ ਘਰ ਦੀ, ਠੀਕ ਵਾ ਨਾ? ਮੈਂ ਲੈ ਕੇ ਦਿੰਨਾ, ਮੈਂ ਲੈ ਕੇ ਦਿੰਨਾ ਵਾ। ਕੀ ਵਾਧੂ ਲੈ ਕੇ ਦਿੰਦੇ ਤੁਸੀਂ ਮੈਨੂੰ? ਆਹ ਅੰਤਰਿਕ ਘਰ ਦੀ ਮਸੰਮੀ ਆ, ਪਹਿਲਾ ਫਲ ਵਾ ਤੇ ਇਹ ਵੀ ਆਪਣੀ ਭੈਣ ਦੇ ਮੂੰਹ 'ਚ ਸੰਗ 'ਚ ਧੱਕਣ ਲੱਗਾ ਵਾਂ। ਜੇ ਇੱਕ ਪੀਸ ਫੜਨ ਲੱਗੀ ਆ ਮੈਂ ਤੇ ਪਰੇ ਪਲੇਟ ਕਰੀ ਜਾਣਾ, ਪਰੇ ਪਲੇਟ ਕਰੀ ਜਾਣਾ। ਆਹ ਕਿੱਧਰ ਦੀ ਇਨਸਾਨੀਅਤ ਆ?
ਤੋੜ ਕੇ ਖਾ ਲਿਆ ਕਰਨਾ ਫਿਰ।
ਖਾ ਲੂੰਗੀ ਲੋੜ ਹੋਊ ਤੇ।
ਆਹੋ।
ਆਹੋ।
ਬਣੇ ਬਣਾਏ ਤਾਂ ਹੱਕ ਰੱਖਦੀ ਆ ਤੂੰ।
ਮੈਂ ਕਿੰਨੇ ਕੁ ਦਿਨ ਖਵਾ ਲੇਗਾ ਨੂੰ ਬਿਠਾ ਕੇ ਇੱਥੇ?
ਉਹੋ ਤੇ ਗੱਲ ਵਾ, ਇੱਕ ਦਿਨ ਵਿਚਾਰੀ ਆਈ, ਦੋ ਦਿਨ ਤੇ ਖਾ ਲੂਗੀ।
ਤੇ ਮੁੜ ਕੇ ਤੇ ਮੁੜ ਕੇ ਉੱਥੇ ਬੂਟਾ ਲਵਾ ਦੇ ਸਹੁਰੇ ਉਹਦੇ ਮਸੰਮੀਆਂ ਦਾ, ਬਹਿ ਕੇ ਛਿਲ ਛਿਲ ਖਾਂਦੀ ਰਿਹਾ ਕਰੂਗੀ।
ਤੈਨੂੰ ਕਾਹਦੀ ਤਕਲੀਫ ਤਕਲੀਫ ਆ ਦੱਸ? ਲਵਾ ਦੂੰਗਾ, ਕੋਈ ਗੱਲ ਨਹੀਂ। ਤੈਨੂੰ ਪਤਾ ਨਹੀਂ ਕੀ ਤਕਲੀਫ ਹੋਣ ਡਈ ਆ।
ਤਕਲੀਫ ਹੋਣ ਡਈ ਆ ਮੈਨੂੰ।
ਆ ਮਸਮੀਆਂ ਖਾ ਕੇ ਤੇ ਹੋਰ ਜ਼ਬਾਨ ਚਲਾ ਤੂੰ ਹੈਂ, ਅੱਗੇ ਘੱਟ ਵਾ ਤੇਰੀ।
ਆ ਵੇ ਜਾ ਖਵਾਲ ਜਾ ਕੇ।
ਬਾਹਰ ਜਾ ਕੇ।
ਦੋ ਦੇ ਗੋਡੇ ਤੇ ਬੰਦੀ ਪੀਸ।
ਪਤਾ ਨਹੀਂ ਕਿੱਥੋਂ ਆ ਗਈ ਹੁਣ।
ਕੁੱਟਣ ਡਈ ਆ।
ਉਹਨੂੰ ਪਚਣੀਆਂ ਕਿ ਨਹੀਂ ਪਚਣੀਆਂ?
ਪਚਣੀਆਂ ਨੂੰ ਕਾਲਾ ਲੂਣ ਲੈ ਜਾ ਨਾਲ, ਉਹ ਸੰਗ ਚ ਮਲਦੀ। ਖਵਾਲ ਲਾ ਮਸੰਮੀਆਂ ਨੂੰ, ਮੁੜ ਕੇ ਫੇਰ ਸਗਾਤ ਅੰਤਰੀ ਕਿਤੇ ਮਸੰਮੀਆਂ ਖਾਣ ਨੂੰ ਬੈਠੀ ਇੱਥੇ, ਚੰਗੀ ਭਲੀ ਹੈਗੀ ਆ। ਹੋਇਆ ਕਿ ਇਹਨੂੰ ਗੋਡਿਆਂ ਤੇ ਬੰਦੇ ਜਾ ਕੇ ਇਹਦੇ ਮਸੰਮੀਆਂ ਜਿਹੜੇ ਕੁੱਟਣ ਡਈ ਬਹਿ ਕੇ ਉੱਥੇ। ਹੱਦ ਹੋਈ ਇਹਦੇ ਵਾਲੀ ਕਿਤੇ, ਨਾ ਇੱਥੋਂ ਨਿਕਲਦਾ ਨਾ ਲੈਣ ਡਈ ਨਾ ਹੋਰ। ਕਦੋਂ ਦੀ ਆਈ ਆ ਉੱਥੇ ਹੀ ਬਸ ਮੂੰਹ ਜਿਹਾ ਮੀਟ ਕੇ ਬੈਠੀ ਆ, ਐਡੇ ਐਡੇ ਐਨਕਾਂ ਲਾ ਕੇ ਬੈਠੀ ਆ। ਵੇਖਾਂ ਜਾ ਕੇ ਭਲਾ ਕੀ ਕਰਨ ਡਏ ਆ। ਵੇਖ ਲਾ, ਇੱਕ ਪੀਸ ਮੰਗਿਆ ਤੇ ਮੈਨੂੰ ਦਿੱਤਾ ਨਹੀਂ। ਚੱਲ ਕੋਈ ਨਹੀਂ, ਵੇਖ ਲੂੰਗੀ।
ਲੈ ਭੈਣ ਜੀ ਸੁੱਤੇ ਲੱਗਦੇ ਆ।
ਭੈਣ ਜੀ, ਭੈਣ ਜੀ, ਸੁੱਤੇ ਸੀ ਤੁਸੀਂ?
ਆ ਜਾ ਵੀਰ।
ਲੈ।
ਕੀ ਕਰਾਂ, ਵਿਹਲੀ ਤੇ ਹੈਗੀ ਆ।
ਮੈਂ ਨਾ ਗਿਆ ਸੀ ਪੈਲੇ ਵੱਲ ਫੇਰਾ ਮਾਰਨ।
ਅੱਛਾ।
ਤੇ ਮਸੰਮੀਆਂ ਬੜੀਆਂ ਸੋਹਣੀਆਂ ਲੱਗੀਆਂ ਉੱਥੇ।
ਅੱਛਾ ਅੱਛਾ।
ਤੇ ਮੇਰੇ ਨਾ ਮਨ ਚ ਰੀਝ ਆਈ।
ਹਾਂ।
ਚੱਲ ਮੈਂ ਕਿਹਾ ਭੈਣ ਨੂੰ ਖਵਾਉਣਾ ਵਾ, ਠੀਕ ਨਹੀਂ ਰਹਿੰਦੀ, ਇਹ ਚੰਗੀਆਂ ਬਹੁਤ ਹੁੰਦੀਆਂ ਵਾ।
ਵੇ ਵੇ ਆਪਣੇ ਘਰ ਦੀਆਂ ਵਾ?
ਆਹੋ ਭੈਣ, ਸਾਰੇ ਬੂਟੇ ਲਾਏ ਆ।
ਅੱਛਾ।
ਸੰਤਰੇ, ਅੰਬ, ਮਸੰਮੀਆਂ, ਹਰ ਇੱਕ ਫਰੂਟ ਲਾਇਆ ਵਾ।
ਅੱਛਾ ਅੱਛਾ।
ਆ ਕਈ ਤੇ ਲੱਗਦੇ ਨਹੀਂ ਗੇ ਬੂਟੇ ਨੂੰ, ਤੇ ਆਹ ਹੈਗੇ ਮਸੰਮੀਆਂ ਦੇ ਬੂਟੇ, ਸੰਤਰੇ ਵੀ ਲੱਗੇ ਉਹਦਾ ਆਪਣੇ।
ਠੀਕ। ਅੱਛਾ। ਠੀਕ ਵਾ।
ਆਹੋ।
ਇਦਾਂ ਕਰੀ ਹਾਂ, ਮੈਨੂੰ ਨਾ ਜਾਣ ਲੱਗਿਆ ਲਾ ਕੇ ਦਵੀਂ ਮਨਜਿੰਦਰ ਵਾਸਤੇ, ਮੈਂ ਉਹਦੇ ਵਾਸਤੇ ਖੜੂੰਗੀ।
ਲੈ ਭੈਣ, ਇਹ ਕਿਹੜੀ ਗੱਲ ਕੀਤੀ ਆ, ਜਿੰਨੇ ਮਰਜ਼ੀ ਖੜਿਓ ਤੁਸੀਂ।
ਆਹ ਆਹੋ, ਮੇਰੇ ਝੋਲੇ ਚ ਨਾਲੇ ਨਾ ਮੈਂ ਤੇਰੀਆਂ ਉਹ ਵੀ ਲੱਗੀਆਂ ਵੇਖੀਆਂ ਈ ਉਹ ਦੂਜੀਆਂ ਵੀ, ਉਹਨੂੰ ਕੀ ਆਂਦੇ ਆ, ਗਲਗਲਾਂ।
ਉਹ ਗਲਗਲਾਂ ਨਹੀਂ ਵੇਖੀਆਂ? ਆਹੋ।
ਆਹੋ, ਉਹ ਤੇ ਸੜਕ ਦੇ ਉੱਤੇ ਬੂਟਾ ਲਾਇਆ, ਉਹ ਤੇ ਲੋਕੀ ਲੈ ਜਾਂਦੇ ਹੋਣੇ ਆ।
ਕੋਈ ਆਹੋ, ਨਹੀਂ ਬੜੀਆਂ ਖੜਦੇ ਆ, ਪਰ ਅਸੀਂ ਕਿਸੇ ਨੂੰ ਡੱਕਿਆ ਨਹੀਂ ਕਦੀ।
ਅੱਛਾ। ਹਾਂ।
ਚੱਲ ਮੈਂ ਕਿਹਾ ਕੀ ਆ।
ਤੇ ਮੇਰੀ ਗੱਲ ਸੁਣ, ਮੈਂ ਜਦੋਂ ਜਾਣਾ ਛੱਡਣ ਜਾਏਗਾ ਮੈਨੂੰ, ਮੈਨੂੰ ਗਲਗਲਾਂ ਵੀ ਤੋੜ ਕੇ ਦੇਈਂ ਤੇ ਮਸੰਮੀਆਂ ਵੀ ਤੋੜ ਕੇ ਦੇਈਂ।
ਆਹੋ।
ਮੈਂ ਘਰ ਖੜੂੰਗੀ ਤੇ ਫਿਰ ਮੈਂ ਮਨਜਿੰਦਰ ਨੂੰ ਜਾ ਕੇ ਦੱਸੂੰਗੀ ਕਿ ਆ ਮੇਰੇ ਵੀਰ ਨੇ ਦਿੱਤੇ ਸਮਾਨ ਮੈਨੂੰ।
ਕੋਈ ਗੱਲ ਕੋਈ ਠੀਕ ਹੈ, ਠੀਕ ਹੈ ਭੈਣੇ, ਇਹ ਕਿਹੜੀ ਗੱਲ ਕੀਤੀ ਆ, ਤੂੰ ਹੋਰ ਕੋਈ ਚਾਹੀਦਾ ਨਾ ਉਹੀ ਮੰਗ, ਤੈਨੂੰ ਸਭ ਕੁਝ ਦਊਂਗਾ ਮੈਂ।
ਚੰਗਾ। ਹੂੰ। ਚੱਲ ਕੋਈ ਗੱਲ ਨਹੀਂ, ਹੋਰ ਨਹੀਂ ਮੈਨੂੰ ਕੁਛ ਚਾਹੀਦਾ। ਚੱਲ ਜਿਹੜੀਆਂ ਘਰ ਚੀਜ਼ਾਂ ਲੱਗੀਆਂ ਵਾ ਨਾਲੇ ਹੁੰਦੀਆਂ ਚੰਗੀਆਂ ਵਾ, ਸਵਾਦ ਹੀ ਹੋਣੀਆਂ ਵਾ ਘਰ ਦੀਆਂ ਵਾ।
ਆ ਖਾਓ ਤਾਂ ਸਹੀ, ਸਵਾਦ ਵਾ। ਆਹ ਆਹ।
ਹੈਂ, ਵੀਰ ਹੋਵੇ ਤੇ ਤੇਰੇ ਵਰਗਾ ਇੰਨਾ ਜਿਹੜਾ ਚਾਅ ਕਰਦਾ ਮੇਰਾ। ਹੈਂ, ਮੈਂ ਤੇ ਕਹਿੰਨੀ ਰੱਬ ਤੇਰੀ ਲੰਮੀ ਲੰਮੀ ਉਮਰ ਕਰੇ ਸੱਚੇ ਪਾਤਸ਼ਾਹ।
ਮੈਨੂੰ ਨਾ
ਵੇਖਾਂ ਕਿੰਨਾ ਕਰਦਾ ਵਾ, ਕਿੱਦਾਂ ਛਿੱਲ ਕੇ ਮੇਰੇ ਵਾਸਤੇ ਮਸੰਮੀਆਂ ਲੈ ਕੇ ਆਇਆ ਵਾ ਤੂੰ। ਹੈਂ,
ਲੈ ਭੈਣ, ਤੂੰ ਮੇਰੇ ਨਾਲ ਥੋੜਾ ਕਰਦੀ ਰਹੀ ਹੈ ਕਿਤੇ, ਹੈਂ? ਕਿੰਨਾ ਮੇਰੇ ਨਾਲ ਪਿਆਰ ਕਰਦੀ ਹੁੰਦੀ ਸੀ ਤੂੰ, ਹਨਾ? ਜੋ ਵੀ ਹੋਣੀ ਨਾ ਆਪਣੇ ਹਿੱਸੇ ਦੀ ਚੀਜ਼ ਤੇ ਮੇਰੇ ਮੂੰਹ 'ਚ ਪਾਉਣੀ ਤੂੰ, ਮੈਨੂੰ ਚੇਤਾ ਨਹੀਂ ਭੁੱਲਦਾ ਉਹ।
ਲੈ ਦੱਸ, ਤੇ ਤੂੰ ਕੋਈ ਓਪਰਾ ਵਾ?
ਮੈਨੂੰ ਬੜੀ ਯਾਦ ਆਉਂਦੀ ਕਈ ਵਾਰੀ ਨਾ, ਮੈਂ ਇਕੱਲਾ ਬਹਿ ਕੇ ਰੋਣਾ ਹੁੰਦਾ ਵਾ।
ਹਾਏ ਹਾਏ, ਤੂੰ ਕਾਹਨੂੰ ਰੋਣਾ ਵਾ? ਮੈਂ ਜਿੰਦੀ ਜਾਗਦੀ ਆ, ਜਦੋਂ ਤੇਰਾ ਜੀ ਕਰਦਾ ਤੂੰ ਮੇਰੇ ਕੋਲ ਆ ਜਾਇਆ ਕਰ। ਹੈਂ, ਇੰਨਾ ਮੋਹ ਕਰਨਾ ਵਾ ਨਾ, ਇਸੇ ਕਰਕੇ ਤੇ ਮੈਂ ਭੱਜੀ ਆਉਂਦੀ ਆ।
ਭੈਣ, ਮੈਨੂੰ ਤਾਂ ਹੋਰ ਕਿਸੇ ਗੱਲ ਦਾ ਦੁੱਖ ਨਹੀਂਗਾ, ਪਰ ਮੈਂ ਜਦੋਂ ਤੁਹਾਡੇ ਹਾਲਾਤ ਵੇਖਦਾ ਨਾ, ਇੱਕ ਤਾਂ ਤੁਹਾਡੇ ਘਰ ਦੇ ਹਾਲਾਤ ਬੜੇ ਮਾੜੇ ਆ, ਉੱਤੋਂ ਆ ਤੇਰਾ ਸਰੀਰ ਕਦੀ ਗੋਡੇ ਪੀੜ ਕਰਕੇ, ਕਦੀ ਕੁਝ ਕਰਕੇ, ਫਿਰ ਮੇਰੇ ਮਨ ਨੂੰ ਨਾ ਬੜੀ ਸੋਚ ਜਿਹੀ ਆਉਂਦੀ ਕਈ ਵਾਰੀ, ਚੱਲ ਕਿਤੇ ਭਾਈ ਨੂੰ ਨਾਲ ਲਿਆਉਂਦੀ ਇੱਥੇ, ਹੈਂ, ਉਹ ਵੀ ਦੋ ਤਿੰਨ ਸੌਖੇ ਕੱਢ ਜਾਂਦਾ ਇੱਥੇ।
ਚੱਲ ਤੂੰ ਐਵੇਂ ਨਾ ਬਹੁਤਾ ਸੋਚਿਆ ਕਰ, ਕੋਈ ਗੱਲ ਨੀ ਗੀ। ਬੜਾ ਕੁਹ ਮਹਾਰਾਜ ਨੇ ਦਿੱਤਾ, ਖਾਣੀ ਤੇ ਦੋ ਟਾਈਮ ਦੀ ਰੋਟੀ ਆ ਵੀਰ, ਉਹ ਮਹਾਰਾਜ ਦੇਈ ਜਾਣ ਡਿਆ ਤਾਂ ਆਪਾਂ ਦੋਵੇਂ ਜੀ ਖਾਈ ਜਾਣ ਡਏ ਆ। ਏਦਾਂ ਹੀ ਟਾਈਮ ਲੰਘ ਜਾਣਾ ਵਾ, ਅੱਧੀ ਕੁ ਲੰਘ ਗਈ ਆ ਤੇ ਜਿਹੜੀ ਮਾਸਾ ਰਹਿ ਗਈ ਆ ਉਹ ਏਦਾਂ ਹੀ ਲੰਘ ਜਾਣੀ ਆ। ਤੂੰ ਨਾ ਫਿਕਰ ਕਰਿਆ ਕਰ ਮੇਰਾ ਕੋਈ ਵੀ। ਹੈਂ, ਮੈਂ ਤਾਂ ਤੁਹਾਡੇ ਵੱਲ ਵੇਖ ਵੇਖ ਕੇ ਜੀਨੀ ਆ, ਵੇਖਾਂ ਹੀਰਿਆਂ ਵਰਗੇ ਪੁੱਤ ਤੇ ਦਿੱਤੇ ਰੱਬ ਨੇ। ਤੇ ਮੈਨੂੰ ਇੱਕ ਗੱਲ ਦੱਸ, ਤੇ ਜਿਹੜੀ ਕੁੜੀ ਆ ਉਹ ਕਿਹੜੇ ਹੋਸਟਲ ਚ ਪਾਈ ਆ ਤੂੰ?
ਪਤਾ ਗੱਲ ਕੀ ਆ, ਮੈਂ ਤੈਨੂੰ ਆਖਿਆ ਵੀ ਇੱਥੇ ਤੈਨੂੰ ਲਾਗੇ ਪਾ ਦੇਣਾ ਵਾ, ਪਰ ਨਾ ਇੱਥੇ ਕਾਲਜ ਨਹੀਂ ਵਧੀਆ ਆ ਗਿਆ, ਉਹ ਫਿਰ ਚੰਡੀਗੜ੍ਹ ਪਾਈ ਆ ਉੱਥੇ।
ਅੱਛਾ। ਅੱਛਾ।
ਲੈ ਦੱਸ, ਮੈਂ ਤਾਂ ਸੁਣਿਆ ਵੀ ਚੰਡੀਗੜ੍ਹ ਕੁੜੀਆਂ ਜਾ ਕੇ ਵਿਗੜ ਜਾਂਦੀਆਂ ਵਾ।
ਨਹੀਂ ਭੈਣ ਜੀ, ਆਪਣੇ ਧੀ ਪੁੱਤ ਤੇ ਨਾ ਭਰੋਸਾ ਹੋਣਾ ਚਾਹੀਦਾ ਵਾ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਨਹੀਂ, ਉਹ ਤੇ ਮੈਨੂੰ ਪਤਾ ਵਾ, ਭਤੀਜੀ ਤੇ ਮੇਰੀ ਆ ਨਾ।
ਆਹੋ।
ਤੇ ਪਰ ਚੱਲ ਧਿਆਨ ਰੱਖਿਆ ਕਰ, ਅੱਜ ਕੱਲ ਸਮਾਂ ਨੀਗਾ ਚੰਗਾ।
ਚੱਲ ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰੋ। ਤਾਂ ਖਾਓ ਮਸਮੀਆਂ ਤੁਸੀਂ।
ਤੇ ਸੰਨੀ ਕਿੱਥੇ ਆ?
ਸਨੀ ਦੇ ਹੱਥ ਗਿਆ ਮੰਡੀ, ਮੈਨੂੰ ਚੇਤਾ ਕਰਾਤਾ ਤੁਸੀਂ। ਹੈਂ, ਆਹ ਦਾਣੇ ਲੈ ਗਿਆ ਵਾ ਤੇ ਮੈਂ ਵੀ ਜਾਣਾ ਸੱਚ ਉੱਥੇ।
ਦਾਣੇ ਲੈ ਕੇ ਗਿਆ ਵਾ? ਅੱਛਾ ਅੱਛਾ ਅੱਛਾ।
ਆਹੋ, ਤੇ ਤੁਸੀਂ ਨਾ ਇੱਥੇ ਬੈਠੇ ਰਹੋ, ਆਰਾਮ ਕਰੋ ਚੰਗਾ, ਕੋਈ ਕੰਮ ਕੁਮ ਨਾ ਕਰਿਓ। ਇੱਕ ਗੱਲ ਹੋਰ ਜੇ ਭਰਾ ਨਾ ਕੋਈ ਗੱਲ ਕਰੋ ਤਾਂ ਗੁੱਸਾ ਨਾ ਕਰਿਓ ਚੰਗਾ, ਮਨ ਤੇ ਨਾ ਲਾਇਓ।
ਕੰਮ ਹਾਂ, ਜੇ ਮੈਂ ਉਹਦੀਆਂ ਗੱਲਾਂ ਦਾ ਗੁੱਸਾ ਕਰਾਂ ਤੇ ਫਿਰ ਮੈਂ ਆਵਾਂ ਇੱਥੇ ਬਾਰ-ਬਾਰ?
ਆਹੋ, ਤੁਹਾਨੂੰ ਤਾਂ ਪਤਾ ਸੁਭਾਅ ਦਾ ਕਿਦਾਂ ਦਾ ਵਾ,
ਆਹ ਮੈਨੂੰ ਪਤਾ, ਕੋਈ ਨਹੀਂ, ਕਰ ਲੈਣ ਦੇ ਉਹਨੂੰ ਰਾਂਝਾ ਰਾਜੀ ਆਪਣਾ ਕਰਨ ਦੇ।
ਉਹਦੀ ਆਦਤ ਹੀ ਬਣ ਗਈ ਆ, ਹੋਰ ਨਹੀਂ ਗੱਲ ਕੋਈ।
ਉਹ ਕੋਈ ਗੱਲ ਨਹੀਂ, ਆਹ ਮੈਨੂੰ ਨਹੀਂ ਪਰਵਾਹ ਕੋਈ ਵੀ ਉਹਦੀ।
ਐਵੇਂ ਗੁੱਸਾ ਨਾ ਕਰਿਆ ਕਰੋ ਚੰਗਾ, ਤੇ ਮਨ ਤੇ ਨਹੀਂ ਗੱਲ ਕੋਈ ਜਾਣੀ, ਜਿਹੜੀ ਗੱਲ ਹੈਗਾ ਨਾ ਮੇਰੇ ਨਾਲ ਕਰਨੀ ਆ।
ਨਹੀਂ ਨਹੀਂ, ਮੈਂ ਮੈਂ ਕੋਈ ਗੱਲ ਨਹੀਂ।
ਤੇ ਇੰਜ ਕਰੋ ਫਿਰ, ਮੈਂ ਹੋਵਾਂ ਮੰਡੀੋਂ ਫਿਰ।
ਹੋਇਆ ਤਾਂ ਮੁੰਡੇ ਲਾਗੋਂ, ਓਦਾਂ ਵੀ ਮੈਨੂੰ ਆ ਨਹੁੰ ਤੇਰੀ ਨੇ ਨਾ ਸੂਟ ਦੇਤਾ, ਆਂਦੀ ਤੂੰ ਭੂਆ ਪਾ ਤੇ ਆਰਾਮ ਨਾਲ ਬਹਿ ਇੱਥੇ, ਕਿਤੇ ਨੀ ਗਾ ਜਾਣਾ।
ਆਹੋ, ਲੈ ਸੂਰ ਤੋਂ ਚੇਤਾ ਆ ਗਿਆ ਜੀ ਮੈਨੂੰ, ਚੱਲਿਆ ਤਾਂ ਹੈਗਾ ਸਰ, ਪਰ ਮੈਨੂੰ ਨਾ ਹੁਣ ਤੇਰਾ ਪਤਾ ਨਹੀਂ ਪਸੰਦ ਕਿੱਦਾਂ ਦੀ ਤੇਰੀ।
ਹਾਂ
ਚੱਲ ਇੰਜ ਕਰੀ, ਮੈਂ ਤੇਰੇ ਕੋਲ ਆਊਂਗਾ ਨਾ ਕਦੇ, ਉਦੋਂ ਤੈਨੂੰ ਬਣਾ ਕੇ ਦਊਂਗਾ। ਇਹਨੇ ਤੇ ਫੇਰ ਆਉਣਾ ਭਰਾ ਉਹਨੇ।
ਚੱਲ ਕੋਈ ਗੱਲ ਨਹੀਂ, ਬਥੇਰਾ ਕੁਛ ਵਾ।
ਚੱਲ ਠੀਕ ਆ, ਉਹ ਡੀਕਦਾ ਹੋਣਾ।
ਜਾ ਤੂੰ ਹੋਇਆ ਮੁੰਡੇ ਲਾਗੋਂ।
ਹਾਂ।
ਹਾਏ ਹਾਏ, ਕਿੰਨੀਆਂ ਮਿੱਠੀਆਂ ਵਾ, ਕਿੰਨੀਆਂ ਸਵਾਦ ਵਾ। ਮਨਜਿੰਦਰ ਵਾਸਤੇ ਵੀ ਲੈ ਕੇ ਜਾਊਂਗੀ ਜਾਣ ਲੱਗੀ, ਉਹਨੇ ਖੁਸ਼ ਹੋ ਜਾਣਾ ਵਾ। ਹੈਂ, ਵੇਖਾਂ ਭਰਾ ਮੇਰਾ ਕਿੱਡਾ ਚੰਗਾ ਵਾ।
ਭੈਣ ਜੀ, ਆਏ ਹਾਏ, ਮਸੰਮੀਆਂ ਖਾਈ ਜਾਂਦੇ ਜੇ? ਆ ਠੰਡੀਆਂ ਹੁੰਦੀਆਂ ਵਾ, ਆ ਤੁਹਾਡੇ ਤੇ ਅੱਗੇ ਗੋਡੇ ਦੁਖਦੇ ਆ।
ਲੈ ਦੱਸ, ਇਹਦੇ ਨਾਲ ਥੋੜੀ ਗੋਡੇ ਦੁਖਣੇ ਆ।
ਆਏ ਹਾਏ, ਤੁਹਾਨੂੰ ਦੱਸਣ ਡਈ ਵੀ ਠੰਡੀਆਂ ਹੁੰਦੀਆਂ ਵਾ।
ਇਹ ਤੇ ਫਰੂਟ ਵਾ।
ਫਰੂਟ ਤੇ ਹੈਗਾ ਵਾ, ਪਰ ਫਰੂਟ ਵੀ ਉਹ ਖਾਣਾ ਚਾਹੀਦਾ ਨਾ ਜਿਹੜੇ ਆਪਣੇ ਸਰੀਰ ਲਈ ਚੰਗਾ ਹੋਵੇ। ਹੁਣ ਆਹ ਠੰਡੀਆਂ ਮਸੰਮੀਆਂ ਖਾ ਕੇ ਤੇ ਘਰ ਜਾਣ ਦਾ ਇਰਾਦਾ ਨਹੀਂ ਆ, ਆ ਗੋਡਿਆਂ ਨਾਲ ਤੁਰਿਆ ਨਹੀਂ ਜਾਣਾ।
ਅੱਛਾ, ਇਹ ਵੀ ਅਸਰ ਪੈ ਜਾਂਦਾ ਵਾ।
ਹੂੰ, ਥੋੜਾ ਜਿਹਾ। ਭੈਣ ਜੀ ਕੀ ਗੱਲਾਂ ਕਰਦੇ ਜੇ? ਆਹ ਪਾ ਲਓ ਹੁਣ ਮਾਸਾ ਮੂੰਹ ਤਾਂ ਰਹਿਣ ਦੋ। ਇਹ ਵੀ ਸਿਹਤ ਚੰਗੀਆਂ ਹੋਣ ਤੇ ਫੇਰ ਹੀ ਖਾਧੀਆਂ ਜਾਂਦੀਆਂ ਵਾ। ਉਹ ਸਰੀਰ ਹਿਲ ਜਾਂਦੇ ਨਾ, ਫਿਰ ਫਰੂਟ ਵੀ ਕਿੱਥੋਂ ਪਚਦੇ ਆ।
ਮੈਂ ਤੇ ਇਹ ਸੋਚਿਆ ਸੀਗਾ ਵੀ ਵਾਹਵਾ ਮਿੱਠੀਆਂ ਵਾ ਤੇ ਚੱਲ ਖਾ ਲੈਣੀ, ਨਾਲੇ ਵੀਰ ਦੇ ਚਾਅ ਨਾਲ ਲੈ ਕੇ ਆਇਆ ਮੇਰੇ ਵਾਸਤੇ।
ਵੀਰ ਤੇ ਵਿਹਲਾ ਵਾ, ਉਹਨੂੰ ਤੇ ਵੀ ਨੀ ਪਤਾ ਮੇਰੀ ਭੈਣ ਨੂੰ ਕੀ ਚੰਗਾ ਤੇ ਕੀ ਮਾੜਾ ਵਾ। ਉਹ ਛਿੱਲ ਕੇ ਦਰਮ ਮਸੰਮੀ ਧੱਕ ਗਿਆ ਮੂੰਹ 'ਚ, ਤੇ ਭੈਣ ਭਾਵੇਂ ਸਵੇਰ ਨੂੰ ਜੁੜ ਜਾਂਦੀ ਗੋਡਿਆਂ ਤੋਂ, ਤੁਰਿਆ ਨਾ ਜਾਂਦਾ। ਹੱਦ ਹੀ ਹੋਈ ਵੀਰ ਵਾਲੀ, ਨਾ ਕਿਸੇ ਦੀ ਸੁਣਨੀ ਨਾ ਵੀਰ ਨੇ ਗਿਣਨੀ। ਮੈਨੂੰ ਪੁੱਛ ਲੈਂਦੇ ਕਿ ਭੈਣ ਨੂੰ ਚੰਗੀ ਆ ਕਿ ਨਹੀਂ। ਆ ਤੇ ਪਹਿਲਾ ਫਲ ਵਾ, ਮੈਂ ਤੇ ਤੋੜੀ ਨਹੀਂ, ਆ ਤੇ ਪਹਿਲੇ ਦਿਨ ਤੋੜ ਕੇ ਲਿਆਏ ਆ। ਵੇਖ ਕਿੰਨੀਆਂ ਮਿੱਠੀਆਂ ਹੋਈਆਂ ਵਾ।
ਕਹਿੰਦੇ ਆ ਨਾ ਚੰਗੀਆਂ ਹੁੰਦੀਆਂ ਵਾ, ਤਾਂ ਹੀ ਤੇ ਮੈਂ ਖਾਣ ਡੈ ਪਈ ਸੀ। ਮੈਨੂੰ ਕੀ ਪਤਾ ਸੀਗਾ ਵੀ ਇਹਦਾ ਨੁਕਸਾਨ ਵੀ ਹੁੰਦਾ ਵਾ, ਇਹ ਗੋਡਿਆਂ ਤੇ ਵੀ ਅਸਰ ਕਰ ਦਿੰਦੀਆਂ ਵਾ। ਚੱਲ ਕੋਈ ਨਹੀਂ ਭਰਜਾਈ, ਚੰਗਾ ਹੋਇਆ ਤੂੰ ਮੈਨੂੰ ਦੱਸਤਾ ਵਾ, ਹੁਣ ਨਹੀਂ ਖਾਂਦੀ ਮੈਂ ਫਿਰ।
ਲੈ ਦੱਸ, ਨੁਕਸਾਨ ਥੋੜਾ ਜਿਹਾ ਕਿਤੇ। ਆ ਫਰੂਟ ਵੀ ਤੁਹਾਨੂੰ ਮੈਂ ਕਿਹਾ ਨਾ ਵੀ ਸਿਹਤ ਚੰਗੀ ਹੋਵੇ ਖਾਧਾ ਜਾਂਦਾ ਵਾ, ਇਹ ਵੀ ਚੰਗਾ ਮਾੜਾ ਲੱਗਦਾ ਸਰੀਰ ਨੂੰ। ਨਾਲੇ ਜੇ ਤੁਸੀਂ ਨਾਲ ਲੈ ਆਂਦੇ ਆਹ ਤਾਂ ਕੰਮ ਬਹੁਤਾ ਹੀ ਖਰਾਬ ਹੋ ਜਾਣਾ ਸੀਗਾ। ਨਾਲੇ ਭੈਣ ਜੀ, ਆ ਤੁਸੀਂ ਨਹਾ ਧੋ ਕੇ ਕੱਪੜੇ ਬਦਲ ਲਏ ਆ, ਜਾਣਾ ਜੁਣਾ ਨਹੀਂ ਆ, ਰਹਿਣਾ ਵਾ ਤੁਸੀਂ ਅਜੇ ਇੱਥੇ? ਦੱਸਿਆ ਹੀ ਨਹੀਂ ਮੈਨੂੰ ਕੁਛ ਤੁਸੀਂ ਵੀ ਰਹਿਣਾ ਵਾ ਜਾਂ ਜਾਣਾ ਵਾ।
ਉਹ ਨਹੀਂ ਨਹੀਂ, ਚੱਲ ਤੇ ਮੈਂ ਜਾਣਾ ਸੀਗਾ, ਤੁਹਾਨੂੰ ਪਤਾ ਪਿੱਛੇ ਸਰਦਾ ਨੀਗਾ, ਪਰ ਨਾ ਦਲਜੀਤ ਨੇ ਵੀ ਬੜਾ ਜ਼ੋਰ ਲਾਇਆ ਵਾ ਤੇ ਸਨੀ ਨੇ ਤੇ ਸਾਇਰਸ ਨੇ, ਤੇ ਹੁਣ ਭਰਾ ਕਹਿ ਗਿਆ ਜਾਣ ਲੱਗਾ ਵੀ ਮੈਂ ਮੰਡੀ ਚੱਲਿਆ ਵਾਂ ਤੇ ਤੂੰ ਭੈਣ ਕਿਤੇ ਨੀਗਾ ਜਾਣਾ, ਤੇ ਜੇ ਹੁਣ ਦੇ ਮਗਰੋਂ ਚੱਲ ਗਈ ਨਾ ਤੇ ਫਿਰ ਐਵੇਂ ਗੁੱਸਾ ਕਰਨਗੇ। ਤੇ ਮੇਰਾ ਇਰਾਦਾ ਚੱਲ ਅੱਜ ਰਾਤ ਰਹਿ ਹੀ ਪੈਣੀ ਆ। ਆ ਵੇਖਾਂ ਹਾਂ, ਆ ਦਲਜੀਤ ਹੀ ਦੇ ਗਈ ਆ ਸੂਟ ਤੇ ਚੁੰਨੀ ਮੈਨੂੰ ਵੀ ਭੂਆ ਪਾ ਲਾ ਤੂੰ, ਤੇ ਮੈਂ ਪਾ ਲੇ। ਤੇ ਮੈਂ ਚੱਲ ਕੋਈ ਨੀ, ਇੱਕ ਰਾਤ ਦੀ ਕਿਹੜੀ ਗੱਲ ਆ, ਨਾ- ਨਿਆਣੇ ਕਾਹਨੂੰ ਨਾਰਾਜ਼ ਕਰਨੇ ਆ, ਮੈਂ ਤਾਂ ਤਾਂ ਰਹਿ ਪਈ।
ਭੈਣ ਆ ਸਾਰੇ ਚੌਣੇ ਦਾ ਦਿਮਾਗ ਖਰਾਬ ਹੋਇਆ ਵਾ। ਆ ਤੂੰ ਸਿਆਣੀ ਬਹਿਣ ਦੇ ਮਗਰ ਕਾਹਤੋਂ ਲੱਗ ਗਈ ਆ? ਦੱਸ ਤੈਨੂੰ ਨੀ ਪਤਾ ਵੀ ਭਾਈ ਨੇ ਰੋਟੀ ਕਿੱਥੋਂ ਖਾਣੀ ਆ? ਹੈ ਉਹ ਵਿਚਾਰਾ ਭਾਵੇਂ ਚੁੱਲ੍ਹੇ 'ਚ ਆਪ ਫੂਕਾਂ ਮਾਰਦਾ ਹੋਵੇ, ਹੱਥ ਲੂੰਦਾ ਹੋਵੇ, ਤੂੰ ਇਹਨਾਂ ਵੱਲ ਥੋੜੀ ਵੇਖਣਾ ਸੀਗਾ, ਤੂੰ ਆਪਣੇ ਘਰ ਵੱਲ ਵੇਂਦੀ ਵੀ ਤੇਰਾ ਕਿੱਦਾਂ ਸਰਦਾ ਵਾ।
ਉਹ ਨਹੀਂ ਨਹੀਂ, ਸਾਡੇ ਗੁਆਂਢ ਹੈਗੀ ਆ ਨਾ ਤਾਈ, ਉਹ ਮੇਰੇ ਨਾਲ ਬੜਾ ਕਰਦੀ ਆ, ਉਹ ਮਾਵਾਂ ਵਾਂਗੂ ਹੀ ਕਰਦੀ ਆ, ਤੇ ਮਨਜਿੰਦਰ ਉਹਨੂੰ ਬੀਬੀ ਕਹਿੰਦੇ ਆ। ਤੇ ਉਹ ਜੇ ਆ ਗਈ ਨਾ ਸ਼ਾਮੀ, ਉਹਨੇ ਰੋਟੀ ਪਕਾ ਜਾਣੀ ਆ, ਮੈਨੂੰ ਇੰਨਾ ਪਤਾ ਉਹਦਾ।
ਲੈ ਦੱਸ। ਨਾ ਜੇ ਆ ਗਈ ਤੇ ਨਾ ਜੇ ਨਾ ਆਈ ਤੇ ਵਿਚਾਰਾ ਢਿੱਡ ਦੇ ਆਟਾ ਬੰਨ ਕੇ ਸੌਂਗਾ।
ਉਹ ਨਹੀਂ ਨਹੀਂ, ਉਹਦੀ ਆਦਤ ਵਾ ਫੇਰਾ ਮਾਰ ਕੇ ਜਾਂਦੀ ਹੁੰਦੀ ਸਾਡੇ ਘਰੋਂ।
ਹੈ ਤੁਸੀਂ ਤੇ ਫਿਰ ਪੱਕੇ ਪੈਰੀ ਆਏ ਜੇ ਕਿ ਸਾਰੇ ਇੰਤਜ਼ਾਮ ਕਰਕੇ ਹੀ ਆ। ਚੱਲ ਆ ਫਿਰ ਹੁਣ ਖਾਣੀ ਆ ਕਿ ਜਾਂ ਫਿਰ ਮੈਂ ਲੈ ਜਾ?
ਤੇ ਜਦੋਂ ਤੂੰ ਕਹਿੰਦੀ ਆ ਵੀ ਗੋਡੇ ਪੀੜ ਹੁੰਦੇ ਆ ਤੇ ਫਿਰ ਮੈਂ ਖਾ ਕੇ ਫਿਰ ਮਰੂੰਗੀ ਰਾਤ।
ਮੈਂ ਫੇਰ ਨਾ ਨਾ ਆਪਣੇ ਭਰਾ ਨੂੰ ਕਹੀਂ ਕਿ ਭਰਜਾਈ ਆਈ ਤੇ ਮੇਰੇ ਕੋਲ ਮਸਮੀਆਂ ਚੁੱਕ ਕੇ ਲੈ ਗਈ ਸੀਗੀ।
ਨਹੀਂ ਨਹੀਂ, ਮੈਂ ਨਹੀਂ ਕਹਿੰਦੀ ਭਰਾ ਨੂੰ, ਖਾ ਲਾ ਭਰਜਾਈ ਤੂੰ।
ਨਾ ਮੇਰੇ ਤਾਂ ਆਪ ਬੜੀ ਘਬਰਾਹਟ ਹੋਣ ਡਈ ਆ ਤੇ ਮੈਂ ਕਿਹਾ ਚੱਲ ਹੁਣ ਛਿੱਲੀ ਆ, ਸੁੱਟਣੀ ਕੀ ਆ, ਪਤਾ ਕਿੰਨੀ ਮਹਿੰਗੀ ਆ, ਹੁਣ ਔਖੀ ਸੌਖੀ ਉਹ ਖਾਣੀ ਪੈਣੀ ਆ।
ਚੱਲ ਚੱਲ ਖਾ ਲਾ ਤੂੰ,
ਚੱਲ ਪੈ ਜਾ ਲੰਮੇ ਤੂੰ ਵੀ।
ਕੋਈ ਨਹੀਂ। ਲੰਮੇ ਲੰਮੇ ਕਾਹਦੀ ਪੈਣਾ ਵਾ ਮੈਂ ਭਰਜਾਈ, ਜਿੱਥੋਂ ਤੂੰ ਬੋਲਦੀ ਆ ਨਾ ਮੈਨੂੰ ਸਾਰਾ ਹੀ ਪਤਾ ਵਾ। ਆਹ ਤਾਂ ਮੈਂ ਢੀਠ ਹੋ ਕੇ ਇੱਥੇ ਬੈਠੀ ਆ ਵੀ ਮੇਰੇ ਪੇਕਿਆਂ ਦਾ ਘਰ ਵਾ, ਨਹੀਂ ਤੇ ਨਾ ਕੋਈ ਹੋਰ ਹੋਵੇ ਤੇ ਇੱਕ ਮਿੰਟ ਨਾ ਖਲੋਵੇ। ਬਸ ਚਾਅ ਹੀ ਹੁੰਦਾ ਪੇਕੇ ਆਉਣ ਦਾ, ਬਾਕੀ ਭਤੀਏ ਬਥੇਰਾ ਕਰਦੇ ਆ, ਭਰਾ ਬਥੇਰਾ ਕਰਦਾ ਵਾ। ਕੀ ਕਰਾਂ ਮੈਂ, ਸਮਝ ਨਹੀਂ ਕੁਛ ਆਉਂਦੀ। ਸਾਇਰਸ।
ਉੱਠ ਪਏ ਭੂਆ ਜੀ?
ਆਹੋ ਪੁੱਤ, ਮੈਂ ਤੇ ਉੱਠ ਪਈ ਆ।
ਅੱਛਾ ਅੱਛਾ।
ਤੇ ਕਿੱਥੇ ਚੱਲਿਆ ਵਾਂ?
ਉਹ ਮੈਂ ਸ਼ਹਿ- ਮੈਂ ਸ਼ਹਿਰ ਚੱਲਾ ਸੀ, ਮਾੜਾ ਜਿਹਾ ਕੰਮ ਸੀਗਾ ਮੈਨੂੰ।
ਤਿਆਰੀ ਆ ਕਿਤੇ? ਅੱਛਾ,
ਹਾਂਜੀ ਹਾਂਜੀ।
ਤੇ ਹੁਣ ਇਹ ਵੇਲੇ ਚੱਲਿਆ ਸ਼ਹਿਰ, ਸ਼ਾਮਾਂ ਪੈ ਗਈਆਂ ਵਾ।
ਉਹ ਕੰਮ ਜਿਹਾ ਸੀ ਮਾੜਾ ਜਿਹਾ।
ਅੱਛਾ।
ਤੇ ਤੁਸੀਂ ਦੱਸੋ ਕੋਈ ਖਾਣਾ ਤੁਹਾਡੇ ਲਈ ਲੈ ਕੇ ਆਵਾਂ ਕੁਝ?
ਉਹ ਨਹੀਂ ਨਹੀਂ ਪੁੱਤ, ਮੈਂ ਕੀ ਖਾਣਾ ਵਾ, ਆ ਮੇਰੇ ਤੇ ਗੋਡੇ ਪੀੜ ਹੀ ਨਹੀਂ ਹਟਦੇ, ਪਤਾ ਨਹੀਂ ਕਿੱਥੋਂ ਬਿਮਾਰੀ ਪੈ ਗਈ, ਬੜੀ ਪੀੜ ਹੁੰਦੀ ਆ ਗੋਡਿਆਂ ਨੂੰ।
ਹਾਂਜੀ। ਉਹ ਉਹ ਚਲੋ ਗੋਡੇ ਪੀੜ ਕਰਦੇ, ਉਹਨਾਂ ਖਾਣ ਦਾ ਕੀ ਸੰਬੰਧ ਵਾ? ਦੱਸੋ ਤੁਸੀਂ ਖਾਣਾ ਕੋਈ ਤੇ ਮੈਂ ਲੈ ਆਉਣਾ ਅੱਡੇ ਤੋਂ।
ਚੱਲ ਜੋ ਤੇਰਾ ਜੀ ਕਰਦਾ ਵਾ ਨਾ ਤੂੰ ਉਹ ਲੈ ਆਵੀਂ ਤੇ ਮੈਂ ਉਹ ਹੀ ਖਾ ਲੂੰਗੀ।
ਚੱਲ ਮੈਂ ਲੈ ਆਉਂਗਾ ਹੁਣ ਭੂਆ ਜੀ ਕੁਝ ਨਾ ਕੁਝ ਖਾਣ ਨੂੰ ਤੁਹਾਡੇ ਵਾਸਤੇ।
ਚੱਲ ਠੀਕ ਹੈ, ਤੇ ਛੇਤੀ ਆ ਜੀ ਚੰਗਾ, ਵੀਰ ਹੁਣੀ ਵੀ ਘਰ ਹੈ ਨੀ ਗੇ, ਉਹ ਵੀ ਮੰਡੀ ਗਏ, ਉਹਨਾਂ ਨੂੰ ਟਾਈਮ ਲੱਗ ਜਾਣਾ ਵਾ।
ਕੋਈ ਨਹੀਂ, ਆਉਣਾ ਮੈਂ ਥੋੜ੍ਹੇ ਚਿਰ ਤੱਕ। ਆਹੋ ਕੋਈ ਗੱਲ ਨਹੀਂ, ਉਹਨਾਂ ਆ ਜਾਣਾ ਘੰਟੇ ਤੱਕ, ਉਦੋਂ ਨੂੰ ਮੈਂ ਵੀ ਆ ਜਾਣਾ ਵਾ।
ਆਹੋ ਆਹ ਛੇਤੀ ਆਈ ਮੇਰਾ ਪੁੱਤ ਚੰਗਾ, ਜਾ ਹੋਇਆ ਫਿਰ ਤੂੰ ਟਾਈਮ ਨਾਲ, ਲੇਟ ਨਾ ਹੋ ਫਿਰ ਮੇਰਾ ਪੁੱਤ।
ਹਾਂਜੀ ਠੀਕ ਜੀ ਭੂਆ ਜੀ। ਹਾਂਜੀ ਕੋਈ ਗੱਲ ਨਹੀਂ, ਮੈਂ ਆ ਗਿਆ ਹੋ ਕੇ ਬਸ।
ਜਾ ਜਾ ਤੂੰ ਹੋਇਆ।
ਬਸ ਆਹੋ ਹੀ ਗੱਲਾਂ ਵਾ ਜਿਹੜੀਆਂ ਮੈਨੂੰ ਪੇਕਿਆਂ ਵੱਲ ਖਿੱਚ ਲਿਆਉਂਦੀਆਂ ਵਾ, ਜਿਹੜੇ ਇੰਨੇ ਚਾਅ ਕਰਦੇ ਨਿਆਣੇ। ਜੇ ਮੈਂ ਭਰਜਾਈ ਵੱਲ ਵੇਖਾਂ, ਮੈਂ ਤਾਂ ਮੂੰਹ ਨਾ ਕਰਾਂ ਆਪਣੇ ਪੇਕਿਆਂ ਵੱਲ। ਚੱਲ ਮਨਾ, ਉੱਠ ਕੇ ਵੇਖਾਂ ਭਲਾ ਮਾੜਾ ਮੋਟਾ ਬਾਹਰ, ਮੈਂ ਤੇ ਇੱਥੇ ਲੱਗਦਾ ਬਹੁਤੀ ਜੋੜੀ ਜਾਣਾ ਵਾ।
ਉਹ ਮੈਂ ਕਿਹਾ ਮੈਂ ਸ਼ਹਿਰ ਚੱਲਾ ਸੀ ਮਾੜਾ ਜਿਹਾ।
ਆਹੋ ਤੇ ਭੂਆ ਲਈ ਕੁਲਚੇ ਛੋਲੇ ਲੈ ਆਈ ਚੰਗੇ ਉਹਨੂੰ। ਭੂਆ ਮੈਂ ਸ਼ਹਿਰ ਚੱਲਿਆ, ਮੈਂ ਤੇਰੇ ਲਈ ਕੀ ਲੈ ਕੇ ਆਵਾਂ? ਆ ਭੂਆ ਨਿਆਣੀ ਆ ਹੈਂ,
ਉਹ ਚੱਲ ਪੁੱਛਣਾ ਤਾਂ ਪੈਂਦਾ ਹੀ ਆ।
ਪੁੱਛਣਾ ਪੈਂਦਾ ਵਾ। ਪਿਓ ਉੱਠਿਆ ਤਾਂ ਮਸਮਿਆ ਸ਼ਹਿਰ ਸ਼ਹਿਰ ਸੰਗ ਧੱਕਣ ਡਿਆ ਸੀਗਾ, ਜੇ ਪੁੱਤ ਉੱਠਿਆ ਤਾਂ ਉਹ ਇਹ ਭੂਆ ਮੈਂ ਚੱਲਿਆ ਸ਼ਹਿਰ ਨੂੰ, ਮੈਂ ਤੇਰੇ ਲਈ ਕੀ ਲੈ ਕੇ ਆਵਾਂ? ਭੂਆ ਤਾਂ ਤੁਸੀਂ ਆਇਆ ਕਿਤੇ ਗੋਦੀ ਚ ਪਾ ਕੇ ਖਡਾਉਣ ਵਾਲੀ ਕੀਤੀ ਆ, ਜਿਹਦਾ ਨਿਆਣੀ ਹੁੰਦੀ ਆ।
ਉਹ ਚੱਲ ਫਿਰ ਕੀ ਆ,
ਚੱਲ ਫਿਰ ਕੀ, ਕਦੀ ਮਾਂ ਨੂੰ ਪੁੱਛ ਲਿਆ ਕਰ ਵੀ ਤੇ ਕੁਛ ਚਾਹੀਦਾ ਵਾ ਘਰ, ਪੁੱਛਿਆ ਕਦੀ?
ਮਾਂ ਨੂੰ ਪੁੱਛ ਲਿਆ ਕਰ। ਮਾਂ ਖਾ ਮਾਂ ਆਪੇ ਖਾ ਪੀ ਲੈਂਦੀ ਸਭ ਕੁਛ, ਠੀਕ ਆ ਨਾ।
ਆਹ ਤੇ ਭੂਆ ਦੇ ਮੂੰਹ 'ਚ ਬੁਰਕੀਆਂ ਪਾਉਣੀਆਂ ਪੈਂਦੀਆਂ, ਉਹਦਾ ਸੰਗ ਮਿਲਿਆ ਵਾ ਹਨਾ।
ਭੂਆ ਤੇ ਯਾਰ ਅਗਲੀ ਪ੍ਰਾਹੁਣੀ ਆਈ ਆ
ਪ੍ਰਾਹੁਣੀ ਆਈ ਆ ਤੇ ਮੇਰੇ ਕੋ ਕੀ ਲੈਣ ਆਇਆ ਹੁਣ ਦੱਸ?
ਐਵੇਂ। ਉਹ ਦੱਸਣ ਹੀ ਆਇਆ ਵੀ ਸ਼ਹਿਰ ਚੱਲਾਂ, ਕੁਛ ਚਾਹੀਦਾ ਵਾ।
ਆਹੋ ਨਹੀਂ ਮੈਨੂੰ ਨੀ ਚਾਹੀਦਾ, ਭੂਆ ਦੀ ਕੁਲਚੇ ਛੋਲੇ ਲੈਣ ਚੰਗਾ ਲਫਾਫਾ ਭਰ ਕੇ ਤਗੜਾ।
ਉਹ ਲੈ ਆਉਂਗਾ ਕੁਲਚੇ ਛੋਲਿਆਂ ਦੇ ਨੀ ਭੂਆ ਬੈਠੀ ਇੱਥੇ ਐਵੇਂ।
ਸ਼ਰਮ ਲਾਈ ਕਿਤੇ ਵੰਗ ਨੇ, ਜਿਹੜਾ ਆਉਂਦਾ ਜਾਂਦਾ ਭੂਆ ਭੂਆ ਭੂਆ, ਉਹ ਭੈਣ ਭੈਣ ਭੈਣ, ਤੁਹਾਨੂੰ ਤਾਂ ਸਾਰੇ ਟੱਬਰ ਨੂੰ ਸ਼ਦਾਈ ਹੋ ਗਿਆ ਨਾ, ਪਤਾ ਨੀ ਕੀ ਖਿਡੌਣਾ ਲੱਭ ਗਿਆ ਤੁਹਾਨੂੰ।
ਸਦਾ ਹੋ ਗਿਆ ਇੱਥੇ। ਤੁਹਾਨੂੰ ਪਤਾ ਨੀ ਕੀ ਹੋ ਗਿਆ ਵਾ ਤੇ ਜਦੋਂ ਦੀ ਭੂਆ ਆ ਗਈ ਆ।
ਮੈਨੂੰ ਕੀ ਹੋਣਾ ਵਾ? ਤੁਹਾਨੂੰ ਮੈਂ ਦੇਖਦੀ ਕਦੋਂ ਆ ਜਿਹੜਾ ਮੈਨੂੰ ਕੁਛ ਹੋਣਾ ਵਾ? ਕਦੀ ਪੁੱਛਿਆ ਕਦੀ ਮਾਂ ਨੂੰ ਮਾਂ ਸਮਝਿਆ ਵਾ? ਅੱਜ ਆ ਗਿਆ ਮੇਰੇ ਕੋਲ ਤੂੰ, ਮੈਂ ਚੱਲਿਆ।
ਸਮਝਿਆ ਮਾਂ ਨੂੰ ਮਾਂ ਤੇ ਗਲਤੀ ਹੋ ਗਈ ਨਾ ਆ ਕੇ ਨਹੀਂ ਆਉਣਾ ਚਾਹੀਦਾ, ਸਿੱਧਾ ਚੱਲ ਜਾਂਦਾ ਚੰਗੀ ਗੱਲ ਸੀ।
ਨਾ ਆਉਂਦਾ ਨਾ ਆਉਂਦਾ, ਮੈਨੂੰ ਕਿਹੜਾ ਸੁਣ ਨਹੀਂ ਡਿਆ ਜਿਹੜੇ ਉੱਥੇ ਕਰਨ ਡਿਆ ਭੂਆ ਨਾਲ ਲੋਲੇ ਪੋਪੇ, ਮੈਨੂੰ ਸਭ ਸੁਣ ਡਿਆ ਵਾ। ਬੋਲੀ ਨੀ ਮੈਂ, ਜੇ ਕਿਤੇ ਏਦਾਂ ਮਾਂ ਨਾਲ ਕੀਤਾ ਹੋਵੇ ਤਾਂ ਮਾਂ ਦੇ ਆਂਦਰਾਂ ਨੂੰ ਠੰਡੀਆਂ ਹੋਣ।
ਉਹ ਚੰਗਾ ਯਾਰ ਮੈਂ ਨਹੀਂ ਕਰਦਾ, ਆ ਗਿਆ ਮੈਂ ਹੋ ਕੇ ਐਵੇਂ।
ਮੈਂ ਤਾਂ ਆਪੇ ਉਬਲਣਾ ਵਾ, ਜਦੋਂ ਮੈਂ ਚੰਗੀ ਨੀ ਫਿਰ ਕਹਿਣਾ ਮਾਂ ਹੀ ਮਾੜੀ ਰਹਿ ਗਈ ਤੇ ਮਾੜੀ ਤੇ ਮੈਂ ਆਪੇ ਹੋਣਾ ਵਾ, ਜਦੋਂ ਕਿਸੇ ਨੇ ਸਿੱਧੇ ਮੂੰਹ ਨੀ ਕੂਣਾ ਕਿਤੇ। ਭੂਆ ਪਤਾ ਨੀ ਇੰਨੀ ਚੰਗੀ ਮਿੱਠੀ ਪਿਆਰੀ ਕਿੱਥੋਂ ਆ ਕਿਤੇ, ਮੈਨੂੰ ਤੇ ਇਹ ਨੀ ਸਮਝ ਆਉਂਦੀ ਕੀ ਮਿੱਠੀਆਂ ਗੋਲੀਆਂ ਦੇਣ ਡਈ ਇਹਨਾਂ ਨੂੰ ਜਿਹੜੀ ਮਾਂ ਨੀ ਦਿੰਦੀ। ਜਾ ਜਾ ਖਵਾਲ ਭੂਆ ਨੂੰ ਜੋ ਖਵਾਲਣਾ ਵਾ, ਮੇਰੇ ਵੱਲ ਕੀ ਲੈਣ ਆਇਆ ਵਾ?
ਮਨਜਿੰਦਰ ਇੱਥੇ ਬੈਠਾ।
ਓਏ ਆਹੋ ਬੀਜੀ, ਫਿਰ ਬਹਿਣਾ ਸੀ, ਕੀ ਕਰਦਾ ਫਿਰ।
ਹਾਂ, ਜੀਵਨ ਕਿੱਥੇ ਗਈ ਆ?
ਜੀਵਨ ਗਈ ਜਰਾ ਪਿੰਡ ਨੂੰ।
ਪਿੰਡ ਨੂੰ ਚਲ ਗਈ ਆ?
ਆਹੋ।
ਕੱਲੀ ਚਲ ਗਈ?
ਆਹੋ ਕੱਲੀ ਫਿਰ ਮੈਨੂੰ ਕਹਿਣ ਡਈ ਨਾਲ ਚੱਲ, ਮੈਂ ਕਿਹਾ ਮੈਂ ਹੁਣ ਜੇ ਕੰਮ ਧੰਦੇ ਦੇਣ ਮੈਂ ਕੀ ਕਰੂੰ ਨਾਲ ਉੱਥੇ, ਜੇ ਦਸ ਮਿੰਟ ਜਾਣਾ ਤੂੰ ਹੋਇਆ ਉੱਥੇ।
ਹੁਣ ਤੇ ਕੰਮ ਹੀ ਉਹਨੂੰ ਕੋਈ ਕਿ ਓਦਾਂ ਹੀ ਗਈ ਆ?
ਪਤਾ ਨਹੀਂ ਕੰਮ ਹੋਊਗਾ ਮਾੜਾ ਬਤਲਾ।
ਦੱਸ, ਕੱਲੀ ਚਲ ਗਈ ਕਿਤੇ ਬੱਸ ਬੁੱਸ ਤੇ ਚੜ੍ਹਦਿਆਂ ਬੱਸਾਂ ਵਾਲੇ ਝੱਟ ਹੀ ਚਲਾ ਲੈਂਦੇ ਨੇ, ਤੇ ਜੇ ਕਿਤੇ ਪੈਰ ਤਿੜਕ ਗਿਆ ਤੇ ਸੱਟ ਲਵਾ ਕੇ ਬਹਿ ਜੂਗੀ।
ਆਹੋ। ਦੱਸਾਂ ਮੈਂ ਉਹਨੂੰ ਜ- ਇੱਥੋਂ ਜਾਣ ਲੱਗਿਆ ਕਿਹਾ ਸੀ, ਕਹਿੰਦੀ ਮੇਰਾ ਗੋਡਾ ਪੀੜ ਕਰਨ ਡਿਆ, ਤੇ ਮੈਂ ਕਿਹਾ ਗੋਡਾ ਪੀੜ ਕਰਨ ਤੇ ਤਾਂ ਚੱਲੀ ਆ ਉਧਰ ਨੂੰ।
ਹੂੰ। ਆਹੋ, ਬੱਸੇ ਕਿੱਦਾਂ ਚੜ੍ਹਨਾ?
ਉਹੋ ਤੇ ਗੱਲ ਵਾ।
ਹੂੰ।
ਇਹ ਤੁਸੀਂ ਤੇ ਨਾਲ ਜਾਣਾ ਫਿਰ ਮੈਂ ਬੱਸੇ ਹੋ ਨਹੀਂ ਆ। ਉਹ ਮੈਨੂੰ ਇਹੀ ਫਿਕਰ, ਮੈਂ ਕਿਤੇ ਬੱਸੋਂ ਡਿੱਗ ਕੇ ਸੱਟ ਨਾ ਲਵਾ ਲਈ। ਮੈਂ ਕਿਹਾ ਵਹਿੰਦੇ ਕੱਖ ਨਹੀਂ, ਉਹ ਝੱਟ ਛੀਟੀ ਮਾਰ ਕੇ ਤੇ ਝੱਟ ਭੱਜਣ ਦੀ ਕਰਦੇ ਆ ਉਹ।
ਨਾ, ਏਦਾਂ ਹੀ ਕਰਦੇ ਨੇ ਕਿ ਨਾ, ਇਹ ਗੱਲ ਤੇ ਤੇਰੀ ਠੀਕ।
ਸਵਾਰੀ ਉਤਰੇ ਨਾ ਉਤਰੇ ਉਹਨਾਂ ਨੂੰ ਕੀ, ਇਹੋ ਜਿਹੀਆਂ ਤੇ ਗੱਲਾਂ ਬਾਤਾਂ ਵਾ।
ਹੂੰ ਹੂੰ।
ਦੱਸ ਤੇ ਜ਼ਰੂਰੀ ਸੀ ਉਹਨੂੰ ਕੋਈ ਜਾਣ ਦੀ? ਨਾ ਜਾਂਦੀ ਜੇ ਕਿਤੇ ਤੇਰਾ ਵੇਲ ਹੁੰਦਾ ਤੇ ਚੱਲ ਜਾਂਦੇ, ਮਿਲ ਗਿਲ ਆਉਂਦੇ।
ਉਹ ਮੈਂ ਵੀ ਆਖਿਆ, ਮੈਂ ਤੇ ਡੰਗ ਖਲੋ ਜਾ ਤੇ ਫਿਰ ਇਕੱਠੇ ਜਾ ਕੇ ਤੇ ਫੇਰਾ ਮਾਰ ਆਉਂਦੇ ਆ, ਤੇ ਪਰ ਉਹ ਨਹੀਂ, ਮੈਂ ਇਹ ਜਾਣਾ ਵਾ, ਆਊਂ ਆ ਜਾਊਂ ਆ, ਮੈਨੂੰ ਸੁਪਨਾ ਨਹੀਂ ਚੰਗਾ ਆਇਆ ਉਹ ਅਜੇ ਮੈਂ ਹੁਣ ਫਿਰ ਕੀ ਕਰਦਾ।
ਧੀਆਂ ਨੂੰ ਵੇਖ ਲਾ ਇੰਨਾ ਫਿਕਰ ਹੁੰਦਾ ਈ ਵੀ ਮੈਨੂੰ ਸੁਪਨਾ ਮਾੜਾ ਆਇਆ, ਪੇਕੇ ਜਾਣਨ ਨਾ ਜਾਣਨ। ਧੀਆਂ ਬੁੱਢੇ ਵਾਰੇ ਤੱਕ ਵੀ ਆਂਦੀਆਂ ਵੀ ਸਾਡੇ ਪੇਕੇ ਜਿਹੜੇ ਹੁੰਦੇ ਆਈਏ, ਮਿਲ ਗਿਲ ਕੇ ਆਈਏ। ਤੇ ਭਰਜਾਈ ਤੇ ਉਹਦੀ ਅੱਗੇ ਉਹੋ ਜਿਹੀ ਆ, ਜੇ ਕਿਤੇ ਸੱਟ ਫੇਟ ਲੱਗ ਗਈ ਤੇ ਉਹਨੇ ਕਿਤੇ ਕਮਾਉਣਾ ਬੁਲਾਉਣਾ ਵਾ।
ਓਏ ਉਹੋ ਤੇ ਗੱਲ ਮੈਨੂੰ ਕਹਿਣ ਡਿਆ ਵਾਂ।
ਆਹੋ।
ਮੈਂ ਇੱਥੋਂ ਜਾਣਾ ਸੀ ਮਾਰਨਾ ਪਾਉਣਾ ਮੋਟਰਸਾਈਕਲ ਲੈ ਜਾਣਾ ਸੀ ਮਾੜਾ ਪਤਲਾ ਤੇ ਚੱਲ ਉੱਥੇ ਜਾ ਕੇ ਦਸ ਮਿੰਟ ਹੋ ਆਉਣਾ ਸੀ, ਪਰ ਉਹਨੇ ਜਿੱਦ ਹੀ ਫੜ ਲਈ ਤੇ ਫਿਰ ਮੈਂ ਕੀ ਕਰਦਾ ਫਿਰ? ਮੈਂ ਕਿਹਾ ਚੱਲ ਕੋਈ ਜਾ ਹੋਇਆ ਦਸ ਮਿੰਟ।
ਲੈ ਦੱਸ, ਭਰਜਾਈ ਨੂੰ ਬੜਾ ਚੰਗਿਆਂ ਜਾਣਦੀ ਜਿਹੜੀ ਜਾਂਦੀ ਦੌੜੀ।
ਆਹ।
ਚਲੋ ਕਿਤੇ ਚਲਿਆ ਜਾਏ ਬੰਦਾ, ਕੋਈ ਗੱਲ ਨੀ ਗੀ, ਜਾਣ ਨੂੰ ਜੀਅ ਕਰਦਾ ਵਾ ਮਾਂ ਪਿਓ ਦੇ ਘਰ।
ਓਏ ਆਹੋ, ਇਹ ਤੇ ਹੈ ਗੱਲ।
ਤੇ ਪਰ ਇਹ ਆ ਵੀ ਬੰਦਾ ਕੰਮ ਧੰਦਾ ਵੇਖਿਆ ਹਾਂ, ਕਿਹੜਾ ਇਹਨੂੰ ਕਿਸੇ ਤੂੰ ਕੰਮ ਲਾਇਆ ਵੀ ਆਹ ਕੰਮ ਕਰਕੇ ਆ, ਉੱਥੋਂ ਲੈ ਕੇ ਆ ਕੁਛ।
ਉਹ ਇੰਨੀ ਗੱਲ ਕਹਿਣ ਦੀ ਗੱਲ ਹੋਈ ਆ ਤੇ ਉਹਨੂੰ ਚਾਅ ਹੀ ਬੜਾ ਸੀ ਪੇਕਿਆਂ ਦਾ ਵੀ ਮੈਂ ਮੇਰੇ ਚੱਲੀ ਉਧਰ ਨੂੰ ਇਹਦੇ।
ਚਾਅ ਤੇ ਚਲੋ ਧੀਆਂ ਨੂੰ ਹੁੰਦਾ ਹੀ ਆ, ਪਰ ਹੁਣ ਇਹ ਆ ਨਾ ਵੀ ਚਲੋ ਵੇਖਣਾ ਵੀ ਪੈਂਦਾ ਵਾ।
ਆਹੋ। ਤੇ ਮੈਂ ਵੀ ਫਿਰ ਆਖਿਆ, ਮੈਂ ਚੱਲ ਦਸ ਮਿੰਟ ਜਾ ਕੇ ਤੇ ਫਿਰ ਹੋ ਆਈ। ਮੈਂ ਕਿਹਾ ਲੋ ਲੋ ਆ ਜਾਈ, ਮੈਂ ਕਿਹਾ ਰਾਤ ਨਾ ਰਹੀਂ ਉੱਥੇ।
ਚਲੋ ਵੇਖੋ ਹੁਣ ਆਉਂਦੀ ਆ ਕਿ ਜਾਂ ਰਹਿੰਦੀ ਉਹ ਰਾਤ।
ਆਹੋ।
ਮਹਾਰਾਜ ਜੇ ਤੇ ਭਰਜਾਈ ਚੰਗਾ ਜਾਣੂਗੀ ਤੇ ਰਹਿ ਪਊ, ਨਹੀਂ ਤੇ ਫਿਰ ਆਜੂਗੀ ਵਾਪਸ ਮੁੜਦੀ ਪੈਰੀਂ।
ਉਹ ਇੱਕ ਗੱਲ ਆ ਵੀ ਇਹਦਾ ਭਰਜਾਈ ਦੇ ਸੁਭਾਅ ਦਾ ਹੋਰ ਤਰ੍ਹਾਂ ਦਾ ਵਾ ਤੇ ਭਰਾ ਜਿਹੜਾ ਉਹ ਬੜਾ ਚੰਗਾ ਵਾ।
ਹਾਂ, ਚਲੋ ਭਰਾ ਤੇ ਫਿਰ ਵੀ।
ਉਹ ਅਸੀਂ ਵੀ ਚਲੋ ਇੰਨਾ ਚਿਰ ਹੋ ਗਿਆ ਜਾਂਦਿਆਂ ਆਉਂਦਿਆਂ ਨੂੰ, ਸਾਨੂੰ ਪਤਾ ਸਾਰੀ ਗੱਲ ਦਾ।
ਹੂੰ।
ਪਰ ਉਹ ਥੋੜ੍ਹੀ ਜਿਹੀ ਨਾ ਥੋੜ੍ਹੀ ਜਿਹੀ ਮੂੰਹ ਜ਼ੋਰ ਵਾ, ਤੇ ਜਿਹੜਾ ਭਰਾ ਵਾ ਨਾ ਉਹ ਇਹਦੇ ਨਾਲ ਬੜਾ ਕਰਦਾ ਵਾ।
ਆਹ ਭਰਾ ਕਰਦਾ ਤੇ ਸ਼ਾਇਦ ਭਰਾ ਆਖੇ ਫਿਰ ਉਹ ਭੈਣ ਤੂੰ ਆਈ ਆ ਹੁਣ, ਹੁਣੇ ਦੌੜੀ ਆਈ ਆ ਤੇ ਹੁਣੇ ਚੱਲ ਜਾਣਾ ਈ।
ਆਹੋ। ਉਹੋ ਤੇ ਗੱਲ ਵਾ।
ਹਾਂ, ਚਲੋ ਫਿਰ ਜੇ ਰਹਿ ਵੀ ਪਊ ਰਾਤ ਤੇ ਕੋਈ ਗੱਲ ਨੀ, ਕਰ ਲਾਂਗੇ ਰੋਟੀ ਪਾਣੀ ਅਸੀਂ ਮਾੜਾ ਪਤਲਾ।
ਆਹ। ਉਹ ਚੱਲ ਕੋਈ ਨਹੀਂ, ਉਹ ਤੇ ਫੁਲਕੇ ਫਲਕੇ ਬਣੇ ਆ ਕੋਈ ਥੋੜ੍ਹੇ ਬਹੁਤੇ ਲਾਹੁਣੇ ਪਏ ਤੇ ਲਾ ਲਾਂਗੇ, ਹੋਰ ਫਿਰ ਕੀ ਕਰਨਾ ਫਿਰ ਹੈਂ।
ਹਾਂ। ਹਾਂ। ਚਲੋ ਧੀਆਂ ਨੂੰ ਕੀ ਕਰੇ ਬੰਦਾ, ਧੀਆਂ ਨੂੰ ਹੁੰਦਾ ਹੀ ਏਦਾਂ ਵਾ ਮਾਂ ਪਿਓ ਦਾ।
ਓਏ ਆਹੋ, ਚੱਲ ਐਵੇਂ ਨਾ ਮਨ ਜਾ ਮਨ ਜਾ ਹੋਰ ਤਰ੍ਹਾਂ ਦਾ ਉਦਾਸ ਜਿਹਾ ਕਰਨ ਦੀ।
ਆ ਮੈਂ ਮੈਂ ਬੁੱਢੇ ਬਾਰੇ ਤੱਕ ਕਹਿ ਦਿੰਦੀ ਆ ਵੀ ਹਾਏ ਮੈਂ ਜਾਵਾਂ ਤੇ ਫੇਰਾ ਮਾਰ ਆਵਾਂ, ਵੇਖ ਆਵਾਂ ਮੈਂ ਆਪਣੇ ਚਲੋ ਘਰ ਬਾਹਰ ਮਾਂ ਪਿਓ ਨੂੰ, ਭੈਣ ਭਰਾਵਾਂ ਨੂੰ।
ਕੋਈ ਨਹੀਂ ਬੀਬੀ, ਤੈਨੂੰ ਵੀ ਕਿਤੇ ਮੈਂ ਫੇਰਾ ਮਰਵਾ ਲਿਆਉਂਗਾ, ਠੀਕ ਆ?
ਹਾਂ।
ਤੇ ਆ ਮਾੜਾ ਜਿਹਾ ਮੈਨੂੰ ਕੰਮ ਧੰਦਾ ਮਾੜਾ ਮੋਟਾ ਸਾਂਭ ਲੈਣ ਦੇ ਹੈਂ।
ਅੱਛਾ, ਚਲੋ ਕੋਈ ਨੀ ਪੁੱਤ, ਕਣਕ ਕੁਣਕ ਬੀਜ ਲਾ ਫਿਰ ਵੇਖ ਲਾ।
ਤੇ ਆਹੋ। ਉਹੀ ਗੱਲ ਵਾ, ਫਿਰ ਮੈਂ ਚੱਲ ਮੁੜ ਕੇ ਤੁਸੀਂ ਦਿਹਾੜੀ ਰਹਿ ਵੀ ਪਾਓਗੇ ਤੇ ਕੋਈ ਗੱਲ ਨਹੀਂ ਉੱਥੇ।
ਹਾਂ, ਕੋਈ ਨੀ, ਮੈਂ ਇੱਥੇ ਕਿਹੜੀ ਕਮਾਈ ਕਰਨੀ ਆ।
ਆਹੋ, ਮੈਂ ਮੁੜ ਕੇ ਤੁਹਾਨੂੰ ਛੱਡ ਕੇ ਆ ਜਾਊਂਗਾ ਤੇ ਤੁਸੀਂ ਮੁੜ ਕੇ ਮੈਨੂੰ ਫੋਨ ਕਰ ਦਿਓ ਤੇ ਮੁੜ ਕੇ ਮੈਂ ਤੁਹਾਨੂੰ ਜਾ ਕੇ ਲੈ ਆਊਂਗਾ ਹੈਂ।
ਹਾਂ। ਹਾਂ, ਚਲੋ ਇਹ ਵੀ ਗੱਲ ਠੀਕ ਵਾ, ਰਹਿ ਲਾਂਗੀ ਦੋ ਦਿਨ।
ਆਹ। ਬਿਲਕੁਲ ਬਿਲਕੁਲ।
ਇਹੋ ਗੱਲ ਤਾਂ ਹੀ ਤੇ ਮੈਂ ਕਹਿਣ ਡਈ ਵੀ ਜੀਅ ਤੇ ਸਾਰਿਆਂ ਦਾ ਕਰਦਾ, ਉਹਦਾ ਵੀ ਜੀਅ ਕਰਦਾ ਹੋਣਾ ਮੈਂ ਜਾਵਾਂ, ਮਿਲ ਗਿਲ ਕੇ ਆਵਾਂ ਤੇ
ਓਏ ਆਹੋ, ਚੱਲ ਕੋਈ ਗੱਲ ਨਹੀਂ, ਮੈਂ ਚੱਲ ਹੋਇਆ ਐਵੇਂ ਹੋਰ ਤਰ੍ਹਾਂ ਦਾ ਮੂੰਹ ਬਣਾ ਕੇ ਬੈਠੀ ਸੀ।
ਚੱਲ ਉਹ ਜਣ ਚਲੀ ਗਈ ਆ ਤੇ।
ਇੱਕ ਦੋ ਵਾਰੀ ਮੈਨੂੰ ਅੱਗੇ ਵੀ ਪੁੱਛਿਆ ਸੀ ਇੱਕ ਦਿਨ, ਮੈਂ ਜਾਣਾ ਵਾ ਜਾਣਾ ਵਾ ਜਾਣਾ ਵਾ, ਤੇਰਾ ਤੁਹਾਡਾ ਟਾਈਮ ਨਹੀਂ ਲੱਗਣਾ, ਤੁਹਾਡਾ ਟਾਈਮ ਨਹੀਂ ਲੱਗਣਾ।
ਹੂੰ। ਹੂੰ।
ਮੈਂ ਜਾ ਬੱਸੇ ਬਹਿ ਤੇ ਜਾ ਚੱਲ ਜਾ ਫਿਰ, ਮੈਂ ਖਿਆਲ ਨਾਲ ਜਾਵੀਂ, ਐਵੇਂ ਦਿਨਾਂ ਤੇ ਨਾ ਪੈ ਜੀ।
ਹਾਂ, ਨਹੀਂ ਨਹੀਂ, ਸੱਚੀ ਗੱਲ ਆ, ਤੈਨੂੰ ਪਤਾ ਘਰ ਕਿੰਨ ਸਾਂਭਣਾ ਵਾ ਉਹਦੇ ਤੋਂ ਬਿਨਾਂ, ਹੁਣ ਮੇਰੇ ਵਰਗੀ ਕੋਲ ਤਾਂ ਕੁਛ ਹੁੰਦਾ ਨੀ।
ਆਹੋ। ਮੈਂ ਚਾਹ ਬਣਾਵਾਂ ਫਿਰ ਬੀਬੀ ਮਸਾ
ਕੋਈ ਨੀ, ਬਣਾ ਲਾ, ਤੂੰ ਵੀ ਪੀ ਲਈ ਤੇ ਨਾਲੇ ਅਸੀਂ ਵੀ ਪੀ ਲਾਂਗੇ।
ਹੈਂ। ਆਹੋ।
ਚੰਗਾ।
ਚੱਲ ਮੈਂ ਬਣਾਉਣਾ ਚਾਹ ਚੂਹ ਜਾ ਕੇ ਹੈਂ।
ਬਣਾ ਲਾ। ਚੱਲ ਗਈ ਆ, ਮਿਲ ਗਿਲ ਆਏਗੀ, ਕੀ ਪਤਾ ਕਿੰਨਾ ਕੁ ਜੀਅ ਕਰਦਾ ਹੋਣਾ ਮਿਲਣ ਨੂੰ। ਮਿਲ ਆਉਣ ਦੇ ਭਰਾ ਭਰਜਾਈ ਨੂੰ, ਹੁੰਦਾ ਹੀ ਆ ਧੀਆਂ ਦਾ।
ਇਸੇ ਤਰ੍ਹਾਂ ਹੀ ਆ, ਮਹਾਰਾਜ ਨੇ ਇੱਕ ਗੱਲ ਹੀ ਇੱਦਾਂ ਦੀ ਬਣਾਈ ਆ ਵੀ ਧੀਆਂ ਮਾਂ ਪਿਓ ਭਾਵੇਂ ਭਰਜਾਈਆਂ ਮਾੜੀਆਂ ਹੋਣ, ਭਰਾ ਮਾੜੇ ਹੋਣ, ਭੈਣਾਂ ਧੀਆਂ ਜਿਹੜੀਆਂ ਨਾ ਇਹ ਆਂਦੀਆਂ, ਇਹਨਾਂ ਨੂੰ ਬੜਾ ਹੁੰਦਾ ਵਾ ਫਿਕਰ, ਇਹਨਾਂ ਨੂੰ ਬੜਾ ਚਾਅ ਹੁੰਦਾ ਵਾ। ਚਲੋ ਚੰਗੀ ਗੱਲ ਆ, ਹੋ ਆਵੇਗੀ, ਚੱਲ ਦਿਲ ਠੰਡਾ ਹੋ ਜੂ ਉਹਦਾ ਵੀ, ਫਿਰ ਮਹੀਨਾ ਲੰਘ ਜੂ ਸੌਖਾ।